ਪੁਲਵਾਮਾ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਜੋ ਅਟੈਕ ਹੋਇਆ ਸੀ, ਸਭ ਤੋਂ ਵੱਡਾ ਅੱਤਵਾਦੀ ਹਮਲਾ ਹੋਇਆ ਸੀ, ਜਿਸ ਦੇ ਵਿੱਚ ਚਾਲੀ ਜਵਾਨ ਸ਼ਹੀਦ ਹੋ ਗਏ ਸੀ। ਉਸ ਤੋਂ ਬਾਅਦ ਇਹ ਦੂਜਾ ਸਭ ਤੋਂ ਵੱਡਾ ਹਮਲਾ ਦੱਸਿਆ ਜਾ ਰਿਹਾ ਹੈ ਜੋ ਜੰਮੂ ਕਸ਼ਮੀਰ ਦੇ ਵਿੱਚ ਹੋਇਆ, ਜਿਸ ਦੇ ਵਿੱਚ ਸਤਾਈ ਜਿਹੜੇ ਸੈਲਾਨੀ ਨੇ ਉਹਨਾਂ ਦੀ ਮੌਤ ਹੋ ਗਈ ਹੈ। ਵੱਖ-ਵੱਖ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਨੂੰ ਦੇਖ ਕੇ ਤੁਹਾਡੇ ਹਿਰਦੇ ਵੀ ਵਲੂੰਧਰੇ ਜਾਣਗੇ। ਅਜਿਹੇ ਦੇ ਵਿੱਚ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਬੀਤੇ ਦੁਪਹਿਰ ਨੂੰ ਇਹ ਹਾਦਸਾ ਹੁੰਦਾ ਹੈਗਾ, ਗੋਲੀਬਾਰੀ ਦੀ ਘਟਨਾ ਜੋ ਹੁੰਦੀ ਹੈਗੀ, ਤਾਂ ਇਹ ਅੱਤਵਾਦੀ ਦੀ ਘਟਨਾ ਸੁਣਨ ਤੋਂ ਬਾਅਦ ਜੋ ਪੀਐਮ ਨਰਿੰਦਰ ਮੋਦੀ ਨੇ ਜੋ ਸਾਊਦੀ ਅਰਬ ਦੇ ਵਿੱਚ ਗਏ ਹੋਏ ਸੀ, ਦੌਰੇ ਤੇ ਗਏ ਹੋਏ ਸੀ, ਤੁਰੰਤ ਉਹਨਾਂ ਦੇ ਵੱਲੋਂ ਜੋ ਹੈ ਇੱਥੇ ਭਾਰਤ ਦੇ ਵਿੱਚ ਵਾਪਸ ਆਉਣ ਦੀ ਪਲੈਨਿੰਗ ਕੀਤੀ ਗਈ ਤੇ ਅੱਜ ਤੜਕੇ ਉਹ ਭਾਰਤ ਦੇ ਵਿੱਚ ਆ ਚੁੱਕੇ ਨੇ ਤੇ ਨਾਲ ਹੀ ਹਵਾਈ ਅੱਡੇ ਉੱਤੇ ਉਹਨਾਂ ਦੇ ਵੱਲੋਂ ਮੀਟਿੰਗ ਸੱਦੀ ਗਈ ਹੈ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਇਸ ਹਮਲੇ ਦੇ ਵਿੱਚ ਮਾਰੇ ਗਏ ਨੇ ਉਹਨਾਂ ਦੀ ਲਿਸਟ ਵੀ ਸਾਹਮਣੇ ਆਈ ਹੈਗੀ ਆ। ਉਹਨਾਂ ਦੀ ਲਿਸਟ ਸਾਹਮਣੇ ਆਈ ਹੈ ਕਿ ਕਿਹੜੇ ਇਸ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੀ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਨੂੰ ਦੇਖ ਕੇ ਤੁਸੀਂ ਵੀ ਇੱਕ ਵਾਰੀ ਹੈਰਾਨ ਪਰੇਸ਼ਾਨ ਜ਼ਰੂਰ ਹੋ ਜਾਓਗੇ। ਤਾਂ ਇੱਕ ਵਾਰੀ ਤੁਹਾਨੂੰ ਜ਼ਿਕਰ ਜ਼ਰੂਰ ਕਰਾਂਗੇ ਉਸ ਲਿਸਟ ਦਾ ਜੋ ਕਿ ਮਾਰੇ ਗਏ ਨੇ ਇਸ ਅੱਤਵਾਦੀ ਹਮਲੇ ਦੇ ਵਿੱਚ। ਅੱਤਵਾਦੀਆਂ ਦੇ ਵੱਲੋਂ ਨਾਮ ਪੁੱਛ ਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਘੁੰਮਣ ਦੇ ਲਈ ਗਏ ਹੋਏ ਸੀ। ਤਾਂ ਤੁਹਾਨੂੰ ਦੱਸ ਦਈਏ ਸੁਸ਼ੀਲ ਨਾਥਿਆਲ ਜੋ ਕਿ ਇੰਦੌਰ ਦੇ ਹੀ ਰਹਿਣ ਵਾਲੇ ਨੇ, ਉਸ ਦਾ ਜੋ ਹੈ ਕਤਲ ਕੀਤਾ ਗਿਆ। ਸੈਯਦ ਅਦਿਲ ਹੁਸੈਨ ਸ਼ਾਹ, ਇਹ ਵੀ ਜੋ ਹੈ ਪਹਿਲਗਾਮ ਦੇ ਹੀ ਲੋਕਲ ਦੱਸੇ ਜਾ ਰਹੇ ਨੇ। ਹੇਮੰਤ ਸੁਹਾਸ ਜੋਸ਼ੀ ਜੋ ਕਿ ਮੁੰਬਈ ਦੇ ਨੇ। ਇਸੇ ਦੇ ਨਾਲ ਵਿਨੇ ਨਰਵਾਲ, ਅਤੁਲ ਸ਼੍ਰੀਕਾਂਤ ਮੋਨੀ, ਨੀਰਜ ਅਦਵਾਨੀ, ਬਿਟਾਨ ਅਧਿਕਾਰੀ, ਸੁਦੀਪ ਨਿਓਪਾਨੇ, ਸ਼ੁਭਮ ਦਿਵੇਦੀ ਹੈ। ਇਸੇ ਦੇ ਨਾਲ ਜੇਕਰ ਹੋਰ ਡਿਸੀਜ਼ ਦੀ ਗੱਲ ਕਰੀਏ ਤਾਂ ਪ੍ਰਸ਼ਾਂਤ ਕੁਮਾਰ, ਮਨੀਸ਼ ਰੰਜਨ, ਰਾਮਚੰਦਰ ਸੰਜੇ, ਲਕਸ਼ਮਣ ਲਾਲੀ, ਦਿਨੇਸ਼ ਅਗਰਵਾਲ, ਸਮੀਰ ਗੁਹਾਰ, ਦਲੀਪ ਦਸਲ, ਸਚੰਦਰ ਮੋਲੀ, ਮਧੂਸੂਦਨ ਸੋਮੇਸੇਟੀ, ਇਸੇ ਦੇ ਨਾਲ ਹੈ ਸੰਤੋਸ਼ ਝਗੜਾ ਤੇ ਮੰਜੂਨਾਥ ਕਸਤੂਬਾ, ਭਾਰਤ ਭੂਸ਼ਣ, ਸੁਮੀਤ ਪਰਮਾਰ, ਯੋਤੇਸ਼ ਪਰਮਾਰ। ਇਸੇ ਦੇ ਨਾਲ ਏਅਰ ਫੋਰਸ ਦਾ ਇੱਕ EMPLOYEE ਵੀ ਦੱਸਿਆ ਜਾ ਰਿਹਾ ਹੈ ਜਿਨ੍ਹਾਂ ਦਾ ਨਾਮ ਲਿਖਿਆ ਹੋਇਆ ਹੈ ਟੈਗੇਲੀਅਨ। ਇਸੇ ਦੇ ਨਾਲ ਸੈਲੇਸ਼ਨ ਬਾਈ ਜੋ ਹੈ, ਇਹ ਨਾਮ ਜਿਹੜੇ ਨੇ ਫਿਲਹਾਲ ਤੱਕ ਜੋ ਇਹਨਾਂ ਦੀ ਲਿਸਟ ਸਾਹਮਣੇ ਆਈ ਹੈਗੀ ਆ। ਇਹਨਾਂ ਸਾਰਿਆਂ ਨੂੰ ਜੋ ਇਹ ਕਿਹਾ ਜਾ ਰਿਹਾ ਹੈ ਕਿ ਨਾਮ ਪੁੱਛ ਕੇ ਇਹਨਾਂ ਦਾ ਕਤਲ ਕੀਤਾ ਗਿਆ ਹੈ। ਕੋਈ ਗੁਜਰਾਤ ਦਾ, ਕੋਈ ਅਰੁਣਾਚਲ ਪ੍ਰਦੇਸ਼ ਦਾ, ਬੈਂਗਲੌਰ ਦਾ, ਮਹਾਰਾਸ਼ਟਰ ਦਾ, ਕਰਨਾਟਕ, ਕੋਲਕਾਤਾ, ਚੰਡੀਗੜ੍ਹ ਦਾ ਨਿਵਾਸੀ ਵੀ ਵਿੱਚ ਸ਼ਾਮਲ ਹੈ, ਕੋਚੀ, ਕੇਰਲਾ, ਇਸੇ ਦੇ ਨਾਲ ਓਡੀਸ਼ਾ, ਯੂਪੀ, ਇਹ ਸਾਰੇ ਜਿਹੜੇ ਹੈਗੇ ਜਿਨ੍ਹਾਂ ਦੀ ਮੌਤ ਹੋਈ ਹੈ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਤਾਂ ਲਗਾਤਾਰ ਹੀ ਇਸ ਖਬਰ ਜੋ ਹੈਗੀ ਵੱਡੇ ਪੱਧਰ ਤੇ ਵੀ ਵਾਇਰਲ ਹੋਈ ਹੈ। ਲਗਾਤਾਰ ਇਸ ਦੇ ਵਿੱਚ ਵੱਡੀਆਂ ਅਪਡੇਟਾਂ ਵੀ ਸਾਹਮਣੇ ਆ ਰਹੀਆਂ ਨੇ। ਤਾਂ ਕੁਝ ਅਜਿਹੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਦੱਸਿਆ ਇਹ ਜਾ ਰਿਹਾ ਹੈ ਕਿ ਜੇ ਸੈਲਾਨੀ ਨੇ ਜੋ ਮੌਕੇ ਤੇ ਗਏ ਹੋਏ ਸੀ ਘੁੰਮਣ ਦੇ ਲਈ, ਅਜਿਹੇ ਦੇ ਵਿੱਚ ਜਦੋਂ ਇਹ ਅੱਤਵਾਦੀ ਹਮਲਾ ਹੁੰਦਾ ਹੈ ਤਾਂ ਉਹ ਕੋਈ ਥਾਂ ਲੱਭ ਕੇ ਬਹਿ ਜਾਂਦੇ ਨੇ। ਪੰਜ ਛੇ ਜਾਣਿਆਂ ਦਾ ਗਰੁੱਪ ਹੁੰਦਾ ਜਿਸ ਦੇ ਵਿੱਚ ਬੱਚੇ ਵੀ ਸ਼ਾਮਲ ਹੁੰਦੇ ਨੇ, ਔਰਤਾਂ ਵੀ ਸ਼ਾਮਲ ਹੁੰਦੀਆਂ ਨੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਅੱਤਵਾਦੀ ਆਏ ਹੋਏ ਸੀ ਉਹ ਇੰਡੀਅਨ ਆਰਮੀ ਦੇ ਕੱਪੜਿਆਂ ਦੇ ਵਿੱਚ ਸੀਗੇ, ਜਿਸ ਕਰਕੇ ਪਛਾਣਨਾ ਔਖਾ ਸੀਗਾ। ਤੇ ਜਦੋਂ ਇਹ ਔਰਤਾਂ ਤੇ ਨਾਲ ਹੀ ਜਿਹੜੇ ਬੱਚੇ ਸੇਫ ਜਗ੍ਹਾ ਤੇ ਜਾ ਕੇ ਬੈਠੇ ਹੋਏ ਸੀ ਤਾਂ ਅਚਾਨਕ ਹੀ ਆਰਮੀ ਵਾਲੇ ਆ ਜਾਂਦੇ ਨੇ, ਤਾਂ ਇਹਨਾਂ ਦੇ ਵੱਲੋਂ ਰੋਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਸਾਨੂੰ ਨਾ ਮਾਰੋ, ਸਾਨੂੰ ਨਾ ਮਾਰੋ। ਉਸ ਤੋਂ ਬਾਅਦ ਜੋ ਇੰਡੀਅਨ ਆਰਮੀ ਉਹਨਾਂ ਨੂੰ ਬਕਾਇਦਾ ਇਹ ਕਹਿਣਾ ਪੈਂਦਾ ਹੈ ਕਿ ਤੁਸੀਂ ਘਬਰਾਓ ਨਹੀਂ, ਤੁਸੀਂ ਡਰੋ ਨਹੀਂ, ਅਸੀਂ ਇੰਡੀਅਨ ਆਰਮੀ ਆ, ਅਸੀਂ ਤੁਹਾਨੂੰ ਬਚਾਉਣ ਦੇ ਲਈ ਆਏ ਹੋਏ ਆ। ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਉੱਥੋਂ ਦੀ ਬਾਹਰ ਕੱਢਿਆ ਜਾਂਦਾ ਹੈ। ਤਾਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਸਤਾਈ ਜਿਹੜੇ ਸੈਲਾਨੀ ਨੇ ਉਹ ਮਾਰੇ ਜਾ ਚੁੱਕੇ ਨੇ, ਜਿਸ ਦੇ ਵਿੱਚ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਦੋ ਜਿਹੜੇ ਅੱਤਵਾਦੀ ਹੈਗੇ ਉਹ ਫੋਰਨਰ ਨੇ ਤੇ ਦੋ ਜਿਹੜੇ ਹੈਗੇ ਉਹ ਲੋਕਲ ਦੱਸੇ ਜਾ ਰਹੇ ਨੇ। ਦੂਜੇ ਪਾਸੇ ਉਰੀ ਦੇ ਵਿੱਚ ਵੀ ਅੱਜ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਵਿੱਚ ਫੌਜੀਆਂ ਦੇ ਵੱਲੋਂ ਜਵਾਬੀ ਕਾਰਵਾਈ ਕਰਦਿਆਂ ਦੋ ਅੱਤਵਾਦੀ ਜਿਹੜੇ ਹੈਗੇ ਉਹਨਾਂ ਨੂੰ ਢੇਰ ਕਰ ਦਿੱਤਾ ਗਿਆ। ਤੇ ਹਮਲਾ ਜਿਹੜਾ ਮੰਗਲਵਾਰ ਨੂੰ ਪੌਣੇ ਕੁ ਤਿੰਨ ਵਜੇ ਕੀਤਾ ਜਾਂਦਾ, ਜਦੋਂ ਕਿ ਇਹ ਹਮਲਾ ਹੁੰਦਾ ਹੈ ਤਾਂ ਵੀਹ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਸ ਸਮੇਂ ਜੋ ਹੈ ਜ਼ਖਮੀ ਹੋ ਜਾਂਦੇ ਨੇ। ਹਾਲਾਂਕਿ ਜੋ ਇਹ ਹਮਲਾ ਕੀਤਾ ਗਿਆ ਇਸ ਦੀ ਜ਼ਿੰਮੇਵਾਰੀ ਲਸ਼ਕਰ ਏ ਤੈਬਾ ਦੇ ਵਿੰਗ ਦਾ ਰੈਜ਼ਿਸਟੈਂਸ ਫਰੰਟ ਯਾਨੀ ਟੀ ਆਰ ਐਫ ਦੇ ਵੱਲੋਂ ਲਈ ਗਈ ਹੈਗੀ। ਫਾਇਰਿੰਗ ਤੋਂ ਬਾਅਦ ਜਿਹੜੇ ਅੱਤਵਾਦੀ ਹੁੰਦੇ ਨੇ ਉਹ ਭੱਜ ਜਾਂਦੇ ਨੇ। ਇੰਟੈਲੀਜੈਂਸ ਸੂਤਰਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਹਿਲਗਾਮ ਅਟੈਕ ਦੇ ਵਿੱਚ ਦੋ ਫੋਰਨ ਜੋ ਹੈ ਟੈਰਰਿਸਟ ਨੇ ਤੇ ਦੋ ਲੋਕਲ ਅੱਤਵਾਦੀ ਜਿਹੜੇ ਹੈਗੇ ਉਹ ਸ਼ਾਮਲ ਨੇ। ਯੂਪੀ ਦੇ ਸ਼ੁਭਮ ਦਿਵੇਦੀ ਦਾ ਵੀ ਨਾਮ ਜਿਹੜਾ ਹੈਗਾ ਸ਼ਾਮਲ ਹੈਗਾ, ਜਿਸ ਦਾ ਨਾਮ ਪੁੱਛ ਕੇ ਉਸ ਨੂੰ ਗੋਲੀ ਮਾਰੀ ਗਈ, ਸਿਰ ਦੇ ਵਿੱਚ ਗੋਲੀ ਮਾਰ ਦਿੱਤੀ ਗਈ। ਜੋ ਮ੍ਰਿਤਕ ਹੈ ਉਸ ਦੇ ਵਿੱਚ ਯੂਪੀ, ਗੁਜਰਾਤ, ਮਹਾਰਾਸ਼ਟਰ, ਕਰਨਾਟਕ, ਤਮਿਲਨਾਡੂ, ਓਡੀਸ਼ਾ ਦੇ ਇਹ ਸੈਲਾਨੀ ਦੱਸੇ ਜਾ ਰਹੇ ਨੇ ਜੋ ਕਿ ਮੌਕੇ ਤੇ ਘੁੰਮਣ ਦੇ ਲਈ ਆਏ ਹੋਏ ਸੀਗੇ। ਹਾਲਾਂਕਿ ਤੁਹਾਨੂੰ ਦੱਸ ਦਈਏ ਜਦੋਂ ਇਹ ਹਾਦਸਾ, ਜਦੋਂ ਇਹ ਘਟਨਾ ਵਾਪਰਦੀ ਹੈ ਕਿ ਜਦੋਂ ਅੱਤਵਾਦੀ ਹਮਲਾ ਹੁੰਦਾ ਹੈ ਤਾਂ ਜੋ ਕੇਂਦਰੀ ਮੰਤਰੀ ਨੇ, ਗ੍ਰਹਿ ਮੰਤਰੀ ਨੇ ਜੋ ਅਮਿਤ ਸ਼ਾਹ, ਉਹ ਵੀ ਸ਼੍ਰੀਨਗਰ ਪਹੁੰਚੇ ਨੇ। ਕਿਹਾ ਜਾ ਰਿਹਾ ਕਿ ਉਹ ਵੀ ਹੁਣ ਪਹਿਲਗਾਮ ਦੇ ਵਿੱਚ ਜਾ ਕੇ ਜਾਇਜ਼ਾ ਲੈਣਗੇ। ਉਸੇ ਦੇ ਨਾਲ ਰਾਹੁਲ ਗਾਂਧੀ ਦੇ ਵੱਲੋਂ ਵੀ ਜੋ ਹੈ ਗ੍ਰਹਿ ਮੰਤਰੀ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਹੈ। ਅਮਰੀਕਾ ਦੀ ਗੱਲ ਕਰ ਲਈਏ, ਈਰਾਨ, ਰੂਸ, ਇਟਲੀ, ਯੂ ਏ ਈ ਸਾਰੇ ਜੋ ਦੇਸ਼ ਨੇ ਇਹਨਾਂ ਦੇ ਵੱਲੋਂ ਇਸ ਘਟਨਾ ਦੀ ਨਿੰਦਾ ਵੀ ਕੀਤੀ ਗਈ ਹੈ। ਦੱਸਿਆ ਜਾ ਰਿਹਾ ਡੋਨਾਲਡ ਟਰੰਪ ਦੇ ਵੱਲੋਂ ਪੀਐਮ ਮੋਦੀ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈਗੀ। ਵੱਖ-ਵੱਖ ਤਸਵੀਰਾਂ ਮੌਕੇ ਦੀਆਂ ਸਾਹਮਣੇ ਆ ਰਹੀਆਂ ਨੇ, ਲੋਕੀ ਭੱਜਦੇ ਹੋਏ ਨਜ਼ਰ ਆ ਰਹੇ ਨੇ, ਲੋਕੀ ਆਪਣੇ ਆਪਣੀ ਜਾਨ ਬਚਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹਾਲੇ ਵੀ ਕੁਝ ਜਿਹੜੇ ਜੋ ਸੈਲਾਨੀ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਜਿਨ੍ਹਾਂ ਦੇ ਵਿੱਚ ਵਿਨੋ ਭੱਟ ਜੋ ਕਿ ਗੁਜਰਾਤ ਦੇ ਰਹਿਣ ਵਾਲੇ ਨੇ, ਐਸ ਬਾਲਚੰਦਰੂ ਮਹਾਰਾਸ਼ਟਰ, ਅਭਿਜਵਕ ਰਾਵ ਕਰਨਾਟਕ, ਸੰਤਰੂ ਤਮਿਲਨਾਡੂ, ਸਾਹਸੀ ਕੁਮਾਰੀ ਓਡੀਸ਼ਾ ਤੇ ਪਰਮੇਸ਼ਵਰ ਮਾਣਿਕ ਪਟੇਲ ਤੇ ਰੀਨੋ ਪਾਂਡੇ, ਇਹ ਸਾਰੇ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਇਲਾਜ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਤਾਂ ਪਹਿਲਗਾਮ ਦੇ ਵਿੱਚ ਹਾਲੇ ਵੀ ਸਰਚ ਆਪਰੇਸ਼ਨ ਲਗਾਤਾਰ ਜਾਰੀ ਹੈ। ਜਿਹੜੇ ਸੈਲਾਨੀ ਨੇ ਉਹਨਾਂ ਉੱਤੇ ਜੋ ਫਾਇਰਿੰਗ ਹੋਈ ਸੀ, ਉਸ ਤੋਂ ਬਾਅਦ ਜਿਹੜੇ ਅੱਤਵਾਦੀ ਜਿਹੜੇ ਫਰਾਰ ਹੋਏ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਦੋ ਅੱਤਵਾਦੀ ਜਿਹੜੇ ਹੈਗੇ ਉਹਨਾਂ ਨੂੰ ਮਾਰ ਗਿਰਾਇਆ ਗਿਆ ਹੈਗਾ ਉਰੀ ਦੇ ਵਿੱਚ, ਕਿਉਂਕਿ ਉੱਥੇ ਜਿਹੜੇ ਫੌਜੀ ਨੇ, ਇੰਡੀਅਨ ਆਰਮੀ ਨੇ, ਉਹਨਾਂ ਦੇ ਵੱਲੋਂ ਦੇਖਿਆ ਜਾਂਦਾ ਹੈ ਕਿ ਜਿਹੜੇ ਅੱਤਵਾਦੀ ਹੈਗੇ ਉਹ ਘੁਸਪੈਠ ਕਰਨ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਜਵਾਬੀ ਫਾਇਰਿੰਗ ਕੀਤੀ ਜਾਂਦੀ ਹੈਗੀ ਤਾਂ ਦੋ ਅੱਤਵਾਦੀ ਜਿਹੜੇ ਨੇ ਉਹ ਢੇਰ ਹੋ ਜਾਂਦੇ ਨੇ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਨੇ ਮੀਟਿੰਗ ਕਰ ਰਹੇ ਨੇ, ਹੋ ਸਕਦਾ ਹੈ ਕਿ ਜਲਦੀ ਬਹੁਤ ਵੱਡਾ ਐਕਸ਼ਨ ਲਿਆ ਜਾਵੇਗਾ। ਐਕਸ਼ਨ ਲੈਣਾ ਲਾਜ਼ਮੀ ਵੀ ਹੈ, ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਵੱਡਾ ਘਾਤਕ ਹਮਲਾ ਹੋਇਆ ਸੀਗਾ ਫੌਜੀਆਂ ਤੇ, ਸੀਆਰਪੀਐਫ ਦੀਆਂ ਗੱਡੀਆਂ ਉੱਤੇ ਹਮਲਾ ਹੋਇਆ ਸੀ, ਜਦੋਂ ਚਾਲੀ ਫੌਜੀ ਜਿਹੜੇ ਨੇ ਉਹ ਸ਼ਹੀਦ ਹੋ ਜਾਂਦੇ ਨੇ, ਜਿਸ ਤੋਂ ਬਾਅਦ ਇਹ ਸਭ ਤੋਂ ਵੱਡਾ ਹਮਲਾ ਹੋਇਆ। ਤਾਂ ਜੋ ਇਸ ਦੇ ਵਿੱਚ ਮੌਤਾਂ ਹੋਈਆਂ ਨੇ ਉਸ ਦੇ ਵਿੱਚ ਕਾਨਪੁਰ ਦਾ ਇੱਕ ਕਾਰੋਬਾਰੀ ਵੀ ਸ਼ਾਮਲ ਹੈ, ਜਿਸ ਦੀ ਕਿ ਮਹਿਜ਼ ਦੋ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀਗਾ, ਜੋ ਕਿ ਇਕੱਤੀ ਸਾਲ ਦੀ ਸਾਲ ਦਾ ਸੀਗਾ। ਸ਼ੁਭਮ ਦ੍ਰਿਵੇਦੀ ਉਸ ਦਾ ਨਾਮ ਦੱਸਿਆ ਜਾ ਰਿਹਾ। ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ। ਉਹ ਆਪਣੀ ਪਤਨੀ ਦੇ ਨਾਲ, ਪਰਿਵਾਰ ਦੇ ਗਿਆਰਾਂ ਸਦੱਸਿਆਂ ਦੇ ਨਾਲ, ਜਿਹੜੇ ਮੈਂਬਰਸ ਨੇ ਉਹਨਾਂ ਦੇ ਨਾਲ ਕਸ਼ਮੀਰ ਦੇ ਵਿੱਚ ਘੁੰਮਣ ਦੇ ਲਈ ਆਇਆ ਸੀ। ਦੂਜੇ ਪਾਸੇ ਅਸੀਂ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ, ਹਰਿਆਣਾ ਦੇ ਲੈਫਟੀਨੈਂਟ ਨੂੰ ਵੀ ਸ਼ਹੀਦ ਜਿਹੜਾ ਕੀਤਾ ਗਿਆ ਹੈਗਾ ਕਰਨਾਲ ਦੇ ਵਿੱਚ। ਅੱਠ ਦਿਨ ਪਹਿਲਾਂ ਹੀ ਇਹਨਾਂ ਦੀ ਸ਼ਾਦੀ ਹੋਈ ਸੀ, ਵਿਆਹ ਹੋਇਆ ਸੀਗਾ। ਇਹਨਾਂ ਦੀ ਜੋ ਪਤਨੀ ਹੈਗੀ ਉਹਨਾਂ ਦੇ ਵੱਲੋਂ ਜਾਣਕਾਰੀ ਇਹ ਦਿੱਤੀ ਗਈ ਹੈਗੀ। ਤੁਸੀਂ ਤਸਵੀਰ ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਵਾਇਰਲ ਹੁੰਦਿਆਂ ਜ਼ਰੂਰ ਦੇਖੀ ਹੋਵੇਗੀ ਕਿ ਇੱਕ ਸ਼ਖਸ ਜੋ ਡੈੱਡ ਬਾਡੀ ਹੈਗੀ ਆ ਪਈ ਹੋਈ ਆ, ਨਾਲ ਹੀ ਇੱਕ ਪਤਨੀ ਬੈਠੀ ਹੋਈ ਹੈ ਤੇ ਜੋ ਪਤਨੀ ਹੈ ਉਸ ਦੇ ਵੱਲੋਂ ਇਹ ਕਿਹਾ ਗਿਆ ਕਿ ਅੱਤਵਾਦੀ ਆਉਂਦੇ ਨੇ, ਉਹਨਾਂ ਦੇ ਵੱਲੋਂ ਨਾਮ ਪੁੱਛਿਆ ਜਾਂਦਾ ਹੈ। ਜਿੱਦਾਂ ਹੀ ਉਹਨਾਂ ਦੇ ਵੱਲੋਂ ਨਾਮ ਸੁਣਿਆ ਗਿਆ ਕਿ ਵਿਨੇ ਨਰਵਾਲ ਹੈ, ਤਾਂ ਫਿਰ ਜੋ ਹੈ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ। ਤਾਂ ਉਹ ਤਸਵੀਰ ਰੱਜ ਕੇ ਵਾਇਰਲ ਹੋ ਰਹੀ ਹੈ, ਜੋ ਕਿ ਛੱਬੀ ਸਾਲ ਦਾ ਵਿਨੇ ਨਰਵਾਲ ਸੀ, ਜੋ ਕਿ ਲੈਫਟੀਨੈਂਟ ਸੀ ਹਰਿਆਣਾ ਦੇ, ਜਿਨ੍ਹਾਂ ਦਾ ਕਤਲ ਇਸ ਹਮਲੇ ਦੇ ਵਿੱਚ ਕੀਤਾ ਗਿਆ ਹੈਗਾ। ਵੱਖ-ਵੱਖ ਅਜਿਹੀਆਂ ਤਸਵੀਰਾਂ ਆ ਰਹੀਆਂ ਨੇ ਕਿ ਦਿਲ ਤੁਹਾਡੇ ਵੀ ਵਲੁੰਦਰੇ ਜ਼ਰੂਰ ਜਾਣਗੇ ਕਿ ਆਖਰ ਐਡਾ ਵੱਡਾ ਹਮਲਾ ਕਿਵੇਂ ਹੋ ਗਿਆ, ਕਿਸ ਤਰੀਕੇ ਦੇ ਨਾਲ ਜੋ ਸੈਲਾਨੀ ਜੋ ਮਜ਼ੇ ਕਰਨ ਗਏ ਹੋਏ ਸੀ, ਜੋ ਘੁੰਮਣ ਦੇ ਲਈ ਗਏ ਹੋਏ ਸੀ, ਜਿਨ੍ਹਾਂ ਦਾ ਕੁਝ ਸਮਾਂ ਪਹਿਲਾਂ ਵਿਆਹ ਹੋਇਆ ਸੀ, ਉਹ ਹਨੀਮੂਨ ਤੇ ਗਏ ਹੋਏ ਸੀ, ਤਾਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਨਿਸ਼ਾਨਾ ਵੀ ਇਸ ਤਰੀਕੇ ਦੇ ਨਾਲ ਬਣਾਇਆ ਗਿਆ, ਪਹਿਲਾਂ ਉਹਨਾਂ ਦਾ ਨਾਮ ਪੁੱਛਿਆ ਗਿਆ, ਨਾਮ ਪੁੱਛਣ ਮਗਰੋਂ ਤੁਰੰਤ ਹੀ ਗੋਲੀ ਮਾਰ ਦਿੱਤੀ ਗਈ ਹੈ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਪਰਵਿੰਦਰ ਕੁਮਾਰ ਜੁੜ ਗਏ ਨੇ, ਉਹਨਾਂ ਤੋਂ ਵਿਸਥਾਰਪੂਰਵਕ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕੀ ਕੋਈ ਜਾਣਕਾਰੀ ਉਹਨਾਂ ਕੋਲ ਇਸ ਮਾਮਲੇ ਤੇ ਹੈ। ਜੀ ਪਰਵਿੰਦਰ, ਕੀ ਕੋਈ ਜਾਣਕਾਰੀ ਇਸ ਮਾਮਲੇ ਬਾਬਤ?
ਕੱਲ ਇਹ ਬੇਹੱਦ ਜਿਹੜਾ ਕਿ ਵੱਡਾ ਅੱਤਵਾਦੀ ਅਟੈਕ ਹੁੰਦਾ ਹੈਗਾ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ, ਤਾਂ ਹੁਣ ਜਿਹੜਾ ਕੀ ਹੈ ਜਿਹੜੇ ਕਿ ਅੱਤਵਾਦੀ ਜਿਨ੍ਹਾਂ ਦੇ ਵੱਲੋਂ ਇਹ ਬੇਹੱਦ ਜਿਹੜੀ ਕਿ ਨਿੰਦਣਯੋਗ ਘਟਨਾ ਨੂੰ ਅੰਜਾਮ ਦਿੱਤਾ ਗਿਆ, ਤਾਂ ਹੁਣ ਹਮਲਾਵਰਾਂ ਦੇ ਖਿਲਾਫ ਜਿਹੜਾ ਕੀ ਹੈ ਐਕਸ਼ਨ ਦੇ ਵਿੱਚ ਜਿਹੜੀ ਕਿ ਹੁਣ ਕਹਿ ਸਕਦੇ ਹਾਂ ਕਿ ਸੈਂਟਰ ਤੇ ਨਾਲ ਹੀ ਜਿਹੜੇ ਕਿ ਉੱਥੇ ਦੀ ਮਿਲਟਰੀ ਹੈਗੀ ਉਹ ਨਜ਼ਰ ਆ ਰਹੀ ਹੈ। ਇਕੱਲੇ ਇਕੱਲੇ ਜਿਹੜਾ ਕਿ ਉਸ ਇਲਾਕੇ ਨੂੰ ਹੈ ਉਹ ਤਲਾਸ਼ੀ ਦੇ ਤਹਿਤ ਜਿਹੜਾ ਕੀ ਹੈ ਛਾਣਿਆ ਜਾ ਰਿਹਾ ਤੇ ਨਾਲ ਹੀ ਪੂਰੇ ਇਲਾਕੇ ਦੀ ਘੇਰਾਬੰਦੀ ਕਰਕੇ, ਭਾਵੇਂ ਉਹ ਹੈਲੀਕਾਪਟਰਸ ਹੋਣ, ਡਰੋਨ ਹੋਣ ਜਾਂ ਫਿਰ ਗਰਾਊਂਡ ਜ਼ੀਰੋ ਦੇ ਉੱਪਰ ਜਿਹੜੇ ਕਿ ਇਹ ਮਿਲਟਰੀ ਹੋਵੇ, ਫੌਜ ਦੇ ਜਵਾਨ ਹੋਣ, ਤਾਂ ਉਹਨਾਂ ਦੇ ਉੱਪਰ ਪੂਰੇ ਇਲਾਕੇ ਦੇ ਵਿੱਚ ਸਰਚ ਅਭਿਆਨ ਚਲਾਉਣਾ ਜਿਹੜਾ ਕਿ ਉਹ ਸ਼ੁਰੂ ਕਰ ਦਿੱਤਾ ਗਿਆ। ਹਾਲ ਹੀ ਦੇ ਵਿੱਚ ਜਿਹੜੀ ਕਿ ਇੱਕ ਲੇਟੈਸਟ ਜਿਹੜੀ ਕਿ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਖੁਲਾਸਾ ਹੋਇਆ ਕਿ ਜਿਸ ਥਾਂ ਦੇ ਉੱਪਰ ਇਹ ਅਟੈਕ ਕੀਤਾ ਗਿਆ ਸੀ, ਬਕਾਇਦਾ ਜਿਹੜਾ ਕਿ ਇਹ ਹਮਲਾਵਰ ਸਨ ਜਾਂ ਫਿਰ ਅੱਤਵਾਦੀ ਕਹਿ ਲਈਏ, ਤੇ ਇਹਨਾਂ ਦੇ ਵੱਲੋਂ ਪੂਰੇ ਇਲਾਕੇ ਦੀ ਪਹਿਲਾਂ ਰੇਕੀ ਕੀਤੀ ਗਈ।
ਜੀ
ਰੇਕੀ ਕਰਨ ਤੋਂ ਬਾਅਦ ਇਹਨਾਂ ਦੇ ਵੱਲੋਂ ਪਤਾ ਲਗਾਇਆ ਗਿਆ ਕਿ ਜਿਹੜੇ ਕਿ ਸਿਕਿਉਰਿਟੀ ਨੂੰ ਲੈ ਕੇ ਉੱਥੇ ਦੇ ਕਿਸ ਤਰ੍ਹਾਂ ਦੇ ਅਰੇਂਜਮੈਂਟਸ ਹੈਗੇ ਨੇ ਅਤੇ ਜੇਕਰ ਉਹ ਅਟੈਕ ਕਰਦੇ ਨੇ ਤਾਂ ਫਿਰ ਜਿਹੜੇ ਕਿ ਸੁਰੱਖਿਆ ਦਸਤੇ ਨੇ ਉਹਨਾਂ ਨੂੰ ਘਟਨਾ ਵਾਲੀ ਥਾਂ ਦੇ ਉੱਪਰ ਪਹੁੰਚਣ ਦੇ ਵਿੱਚ ਕਿੰਨਾ ਸਮਾਂ ਲੱਗੇਗਾ।
ਹੂੰ ਜੀ
ਸੋ ਹਰੇਕ ਚੀਜ਼ ਨੂੰ ਬੜੀ ਬਾਰੀਕੀ ਦੇ ਨਾਲ ਜਿਹੜਾ ਕਿ ਉਹਨਾਂ ਦੇ ਵੱਲੋਂ ਦੇਖਿਆ ਗਿਆ, ਘੋਖਿਆ ਗਿਆ। ਰੇਕੀ ਕਰਨ ਤੋਂ ਬਾਅਦ ਫਿਰ ਪਲਾਨ ਕੀਤਾ ਗਿਆ ਕਿ ਕਿਸ ਥਾਂ ਦੇ ਉੱਪਰ ਅਟੈਕ ਕਰਨਾ, ਕਿੰਨੇ ਵਜੇ ਕਰਨਾ ਅਤੇ ਅਜਿਹੇ ਦੇ ਵਿੱਚ ਜਦੋਂ ਅਟੈਕ ਹੋਵੇ ਤਾਂ ਕਿਵੇਂ ਆਪਾਂ ਉੱਥੋਂ ਸੁਰੱਖਿਅਤ ਬਚ ਕੇ ਨਿਕਲ ਸਕਦੇ।
ਜੀ
ਇਹ ਪੂਰੇ ਪੂਰੇ ਪਹਿਲੂ ਦੇ ਉੱਪਰ ਜਿਹੜੀ ਕਿ ਉਹਨਾਂ ਦੇ ਵੱਲੋਂ ਬੜੀ ਬਾਰੀਕੀ ਨਾਲ ਅੱਤਵਾਦੀਆਂ ਵੱਲੋਂ ਕੰਮ ਕੀਤਾ ਗਿਆ ਤੇ ਫਿਰ ਸਭ ਤੋਂ ਇੰਪੋਰਟੈਂਟ ਜਿਹੜਾ ਕਿ ਸਮਾਂ ਨਿਰਧਾਰਤ ਕੀਤਾ ਗਿਆ ਕਿ ਇੰਨੇ ਵਜੇ ਆਪਾਂ ਅਟੈਕ ਕਰਨਾ, ਕਿਉਂਕਿ ਇੱਕ ਸ਼ਿਫਟ ਹੁੰਦੀ ਹੈ ਤਾਂ ਉਸ ਨੂੰ ਖਤਮ ਹੋਣ ਤੋਂ ਬਾਅਦ ਦੂਸਰੀ ਜਿਹੜੀ ਕਿ ਸ਼ਿਫਟ ਨੂੰ ਲੱਗਣ ਦੇ ਵਿੱਚ ਥੋੜਾ ਜਿਹਾ ਸਮਾਂ ਹੁੰਦਾ, ਉਸੇ ਦੌਰਾਨ ਜਿਹੜਾ ਕੀ ਹੈ ਇਹ ਅੱਤਵਾਦੀ ਹਮਲੇ ਨੂੰ ਅੰਜਾਮ ਦਿੱਤਾ ਗਿਆ।
ਜੀ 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 ਆ ਤਾਂ ਜਿਵੇਂ ਤੁਸੀਂ ਜ਼ਿਕਰ ਕੀਤਾ, ਜਿਹੜੇ ਅੱਤਵਾਦੀ ਹੈਗੇ ਜਿਸ ਦੇ ਵਿੱਚ ਦੋ ਫੋਰਨਰ ਦੱਸੇ ਜਾ ਰਹੇ ਨੇ, ਦੋ ਲੋਕਲ ਦੱਸੇ ਜਾ ਰਹੇ ਨੇ, ਤਾਂ ਹਾਲਾਂਕਿ ਇਹ ਫਰਾਰ ਹੋ ਚੁੱਕੇ ਨੇ। ਤਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਰੇਕੀ ਕੀਤੀ ਗਈ ਹੈ ਪਹਿਲਾਂ, ਤਾਂ ਯਾਨੀ ਕਹਿ ਸਕਦੇ ਹਾਂ ਜਿਸ ਤਰੀਕੇ ਨਾਲ ਸਤਾਈ ਜਿਹੜੇ ਸੈਲਾਨੀ ਨੇ ਉਹ ਮਾਰੇ ਗਏ ਨੇ, ਤਾਂ ਕਿਤੇ ਨਾ ਕਿਤੇ ਜੋ ਸਿਕਿਉਰਿਟੀ ਹੈਗੀ ਆ ਉਹ ਟਾਈਟ ਨਹੀਂ ਸੀ, ਉਹ ਕਰੜੀ ਨਹੀਂ ਸੀ, ਜਿਸ ਕਰਕੇ ਅੱਤਵਾਦੀਆਂ ਦੇ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਹਾਲਾਂਕਿ ਸਿਕਿਉਰਿਟੀ ਨੂੰ ਆਪਾਂ ਲੈ ਕੇ ਇਹ ਨਹੀਂ ਕਹਿ ਸਕਦੇ ਕਿ ਸਿਕਿਉਰਿਟੀ ਟਾਈਟ ਨਹੀਂ ਸੀ, ਕਿਉਂਕਿ ਜਦੋਂ ਆਪਾਂ ਇਸ ਤਰ੍ਹਾਂ ਦੇ ਨਾਲ ਸਰਹੱਦੀ ਏਰੀਆ ਦੇ ਵਿੱਚ ਜਾਂਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ ਬਾਰਡਰ ਸਿਕਿਉਰਿਟੀ ਫੋਰਸ ਹੋ ਗਏ ਜਾਂ ਫਿਰ ਹੋਰ ਬੀਐਸਐਫ ਦੇ ਆਲਾ ਜਵਾਨ ਹੋ ਗਏ, ਤਾਂ ਉਹਨਾਂ ਦੇ ਵੱਲੋਂ ਬਕਾਇਦਾ ਇਕੱਲੇ ਇਕੱਲੀ ਜਗ੍ਹਾ ਦੇ ਉੱਪਰ ਚੈੱਕ ਪੋਸਟ ਦੇ ਉੱਪਰ ਨਾਕੇਬੰਦੀ ਕੀਤੀ ਜਾਂਦੀ ਹੈਗੀ ਹੈ, ਆਉਣ ਜਾਣ ਵਾਲੇ ਵਾਹਨਾਂ ਦੀ ਤਲਾਸ਼ੀ ਲਈ ਜਾਂਦੀ ਹੈਗੀ ਹੈ।
ਹੂੰ ਹੂੰ ਜੀ ਹੂੰ ਜੀ
ਪਰ ਜਿਸ ਤਰ੍ਹਾਂ ਦੇ ਨਾਲ ਇੱਕ ਘਟਨਾਕ੍ਰਮ ਵਾਪਰਿਆ, ਜਿਸ ਥਾਂ ਦੇ ਉੱਪਰ ਇਹ ਵਾਰਦਾਤ ਕੀਤੀ ਗਈ ਹੈਗੀ ਹੈ, ਅੱਤਵਾਦੀ ਹਮਲਾ ਹੋਇਆ, ਉਹ ਜ਼ਿਆਦਾਤਰ ਸੈਲਾਨੀਆਂ ਦੇ ਨਾਲ ਅਕਸਰ ਹੀ ਭਰ ਜਾਂਦੇ, ਭਾਵੇਂ ਉਹ ਗਰਮੀਆਂ ਦਾ ਮੌਸਮ ਹੈ, ਸਰਦੀਆਂ ਦਾ ਹੋਵੇ, ਤਾਂ ਅਕਸਰ ਜਿਹੜੇ ਕਿ ਟੂਰਿਸਟ ਹੈਗੇ ਨੇ ਉਸ ਥਾਂ ਦੇ ਉੱਪਰ ਜਿਹੜਾ ਕੀ ਹੈ ਕੁਦਰਤ ਦੇ ਨਜ਼ਾਰੇ ਦਾ ਆਨੰਦ ਮਾਣਨ ਦੇ ਲਈ ਆਉਂਦੇ ਹੈਗੇ ਨੇ।
ਜੀ ਹੂੰ
ਜਿਹੜਾ ਕਿ ਹੁਣ ਇਸ ਵਿੱਚ ਦੇਖਿਆ ਜਾ ਰਿਹਾ ਕਿ ਛੱਬੀ ਜਿਹੜੇ ਕਿ ਲੋਕ ਇਸ ਅੱਤਵਾਦੀ ਹਮਲੇ ਦੇ ਵਿੱਚ ਜਾਨ ਗਵਾ ਚੁੱਕੇ ਨੇ, ਉਹਨਾਂ ਦੀ ਬਕਾਇਦਾ ਜਿਹੜੀ ਕਿ ਲਿਸਟ ਵੀ ਸਾਹਮਣੇ ਆਈ ਹੈ। ਸੋ ਦੇਖਣ ਦੇ ਵਿੱਚ ਇਹ ਆਇਆ ਕਿ ਜਿੰਨੇ ਵੀ ਇਹਨਾਂ ਨੇ ਟਾਰਗੇਟ ਕੀਤੇ ਹੈਗੇ ਨੇ ਅੱਤਵਾਦੀਆਂ ਨੇ, ਜਿੰਨੇ ਵੀ ਇਹ ਸੈਲਾਨੀਆਂ ਨੂੰ ਮਾਰਿਆ, ਉਸ ਦੇ ਵਿੱਚ ਜ਼ਿਆਦਾਤਰ ਸਾਰੇ ਦੇ ਸਾਰੇ ਜਿਹੜੇ ਕਿ ਉਹ ਪੁਰਸ਼ ਸ਼ਾਮਲ ਨੇ, ਭਾਵ ਕਿ ਮੇਲ ਨੇ ਜਿਹਨੂੰ ਟਾਰਗੇਟ ਕੀਤਾ ਗਿਆ। ਇੱਕ ਵੀ ਮਹਿਲਾ ਦੀ ਜਾਨ ਨਹੀਂ ਲਈ ਗਈ ਹੁਣ ਤੱਕ ਦੀ ਜਿਹੜੀ ਕਿ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ।
ਜੀ
ਹਾਲਾਂਕਿ ਜਿਹੜੇ ਕਿ ਜ਼ਖਮੀ ਹੋਏ ਨੇ ਉਹਨਾਂ ਦੇ ਵਿੱਚ ਜ਼ਰੂਰ ਜਿਹੜਾ ਕਿ ਕੁਝ ਮਹਿਲਾਵਾਂ ਜਾਂ ਫਿਰ ਸ਼ਾਮਲ ਹੋ ਸਕਦੇ ਨੇ, ਪਰ ਹਾਲ ਹੀ ਦੇ ਵਿੱਚ ਹੁਣ ਮਰਨ ਵਾਲਿਆਂ ਦੀ ਰਿਪੋਰਟ ਸਾਹਮਣੇ ਆਈ, ਉਸ ਦੇ ਵਿੱਚ ਇੱਕ ਵੀ ਮਹਿਲਾ ਸ਼ਾਮਲ ਨਹੀਂ ਹੈ।
ਜੀ
ਸਾਰੇ ਦੇ ਸਾਰੇ ਜਿਹੜੇ ਕਿ ਪੁਰਸ਼ ਨੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ, ਬਕਾਇਦਾ ਉਹਨਾਂ ਦਾ ਨਾਮ ਪੁੱਛਿਆ ਗਿਆ, ਜਗ੍ਹਾ ਪੁੱਛੀ ਗਈ ਅਤੇ ਧਰਮ ਪੁੱਛਿਆ ਗਿਆ, ਅਤੇ ਜਦੋਂ ਫਿਰ ਵੀ ਉਹਨਾਂ ਨੂੰ ਤਸੱਲੀ ਨਹੀਂ ਹੁੰਦੀ ਤਾਂ ਇੱਥੋਂ ਤੱਕ ਕਿ ਉਹਨਾਂ ਨੂੰ ਨਗਨ ਕਰਕੇ ਉਹਨਾਂ ਜਿਹੜੇ ਕਿ ਗੁਪਤਾਂਗ ਚੈੱਕ ਕਰਨ ਤੋਂ ਬਾਅਦ ਉਹਨਾਂ ਨੂੰ ਸ਼ੂਟ ਆਊਟ ਵੀ ਕੀਤਾ।
ਜੀ ਹਾਂ, ਤਾਂ ਜਾਣਕਾਰੀ ਵੀ ਸਾਹਮਣੇ ਆ ਰਹੀ, ਜਿਹੜੇ ਅੱਤਵਾਦੀ ਸੀਗੇ ਉਹ ਫੌਜੀਆਂ ਦੇ ਕੱਪੜੇ ਦੇ ਵਿੱਚ ਹੀ ਆਏ ਸੀ, ਜਿਸ ਕਰਕੇ ਉਹਨਾਂ ਨੂੰ ਪਛਾਣਨਾ ਵੀ ਔਖਾ ਸੀਗਾ ਜਿਹੜੇ ਸੈਲਾਨੀ ਨੇ ਉਹਨਾਂ ਦੇ ਲਈ ਵੀ।
ਹਾਲਾਂਕਿ ਕਵਿਤਾ, ਆਪੇ ਪੁਖਤਾ ਨਹੀਂ ਕਹਿ ਸਕਦੇ ਕਿ ਉਹ ਜਿਹੜੇ ਕਿ ਹੈਗੇ ਨੇ ਉਹ ਪੁਲਿਸ ਦੀ ਵਰਦੀ ਵਿੱਚ ਸਨ, ਕਿਉਂਕਿ ਹੁਣ ਜਿਹੜੀ ਕਿ ਲਗਾਤਾਰ ਘਟਨਾ ਵਾਲੀ ਥਾਂ ਦੇ ਉੱਪਰ ਜਿਹੜੀ ਕਿ ਵੀਡੀਓਜ਼ ਫੋਟੋਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਸ ਦੇ ਵਿੱਚ ਇੱਕ ਪਿਕਚਰ ਵੀ ਨਿਕਲ ਕੇ ਸਾਹਮਣੇ ਆਈ ਹੈ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਅੱਤਵਾਦੀ ਜਿਸ ਨੇ ਹੱਥ ਦੇ ਵਿੱਚ ਏ ਕੇ ਸੰਤਾਲੀ ਫੜੀ ਹੋਈ ਹੈ, ਉਹ ਜਿਹੜਾ ਕੀ ਹੈ ਪਠਾਨੀ ਕੁੜਤੇ ਦੇ ਵਿੱਚ ਨਜ਼ਰ ਆ ਰਿਹਾ ਹੈਗਾ।
ਜੀ
ਸੋ ਪਹਿਲੀ ਜਿਹੜੀ ਕਿ ਤਸਵੀਰ ਆਪਾਂ ਜਲਦ ਹੀ ਉਸ ਸੰਬੰਧੀ ਵੀ ਜਿਹੜੀ ਕਿ ਆਪਣੇ ਦਰਸ਼ਕਾਂ ਤੱਕ ਤਸਵੀਰ ਪਹੁੰਚਾਵਾਂਗੇ। ਅਗਲਾ ਜਿਹੜਾ ਕਿ ਆਪਾਂ ਲਾਈਵ ਇਸੇ ਆਧਾਰ ਤੇ ਕਰਾਂਗੇ ਕਿ ਜਿਹੜਾ ਕਿ ਪਹਿਲਾ ਅੱਤਵਾਦੀ ਦੀ ਫੋਟੋ ਹੈਗੀ ਹੈ, ਉਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਹੱਥ ਦੇ ਵਿੱਚ ਜਿਹੜਾ ਕਿ ਉਸਨੇ ਬੰਦੂਕ ਫੜੀ ਹੋਈ ਹੈ ਅਤੇ ਫਿਰ ਜਿਹੜਾ ਕਿ ਉਹ ਕੁੜਤਾ ਪਾਣਿਆ ਹੋਇਆ ਤੇ ਉਹ ਪਠਾਨੀ ਪਠਾਨ ਨਿਵਾਸ ਦੇ ਕਹਿ ਸਕਦੇ ਹਾਂ ਕਿ ਜਿਹੜਾ ਜਿੱਦਾਂ ਪਠਾਨਾਂ ਦਾ ਜਿਹੜਾ ਕਿ ਉਹ ਲਿਬਾਸ ਹੁੰਦਾ, ਉਸ ਤਰ੍ਹਾਂ ਦੇ ਨਾਲ ਬੈਂਗਣੀ ਰੰਗ ਦਾ ਕੁੜਤਾ ਪਾਇਆ ਹੋਇਆ ਉਸ।
ਜੀ ਬਹੁਤ ਬਹੁਤ ਧੰਨਵਾਦ। ਆਏ ਸੀ ਸਾਡੇ ਨਾਲ ਸਾਡੇ ਸਹਿਯੋਗੀ ਪਰਵਿੰਦਰ ਕੁਮਾਰ, ਜਿਨ੍ਹਾਂ ਦੇ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਸਾਡੇ ਤੱਕ ਪਹੁੰਚਾਈ ਗਈ ਹੈਗੀ ਆ ਕਿ ਕਿਸ ਤਰੀਕੇ ਦੇ ਨਾਲ ਇਹ ਹਮਲਾ ਹੋਇਆ, ਕੀ ਕੁਝ ਹੁਣ ਤੱਕ ਇਸ ਮਾਮਲੇ ਦੇ ਵਿੱਚ ਅਪਡੇਟ ਹੈ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਕੀ ਕੁਝ ਜੋ ਹੈ ਨਵੇਂ ਖੁਲਾਸੇ ਹੁੰਦੇ ਨੇ ਜਾਂ ਕੀ ਕੁਝ ਕਾਰਵਾਈ ਜਿਹੜੀ ਆ ਉਹ ਕੀਤੀ ਜਾਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਜੇਕਰ ਜ਼ਿਕਰ ਕੀਤਾ ਜਾਵੇ, ਜਿਸ ਤਰੀਕੇ ਦੇ ਨਾਲ ਸਾਡੇ ਸਹਿਯੋਗੀ ਦੇ ਵੱਲੋਂ ਇਹ ਕਿਹਾ ਗਿਆ ਹੈਗਾ ਕਿ ਜੋ ਅੱਤਵਾਦੀ ਹੈਗੇ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦੇ ਕਿ ਉਹ ਫੌਜੀ ਜੋ ਇੰਡੀਅਨ ਆਰਮੀ ਨੇ ਉਹਨਾਂ ਦੇ ਕੱਪੜਿਆਂ ਦੇ ਵਿੱਚ ਸੀਗੇ, ਕਿਉਂਕਿ ਕੁਝ ਕੁ ਤਸਵੀਰ ਜੋ ਹੈ ਹਾਲ ਹੀ ਦੀ ਘੜੀ ਦੇ ਵਿੱਚ ਹੁਣੇ ਹੀ ਉਹ ਤਸਵੀਰ ਸਾਹਮਣੇ ਆਈ ਹੈਗੀ, ਜਿਸ ਤਰੀਕੇ ਨਾਲ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਉਹ ਤੁਹਾਡੇ ਤੱਕ ਜਲਦ ਹੀ ਨਸ਼ਰ ਵੀ ਜ਼ਰੂਰ ਕਰਨਗੇ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਲਗਾਤਾਰ ਹੀ ਹਾਈ ਅਲਰਟ ਤੇ ਜੋ ਹੈ ਪੂਰਾ ਜੋ ਇਲਾਕਾ ਹੈਗਾ ਕੀਤਾ ਗਿਆ, ਹਾਈ ਅਲਰਟ ਕੀਤਾ ਗਿਆ ਹੈਗਾ ਉੱਥੇ, ਤੇ ਨਾਲ ਦੇ ਜੋ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਹਾਈ ਅਲਰਟ ਜਾਰੀ ਕੀਤਾ ਗਿਆ। ਤਾਂ ਸਤਾਈ ਜਿਹੜੇ ਸੈਲਾਨੀ ਨੇ ਉਹਨਾਂ ਦੀ ਮੌਤ ਹੋਈ ਹੈ, ਜਿਸ ਦੇ ਵਿੱਚ ਵੱਖ-ਵੱਖ ਇਲਾਕਿਆਂ ਤੋਂ ਜਿਹੜੇ ਸੈਲਾਨੀ ਨੇ ਨੇ ਉਹ ਆਏ ਹੋਏ ਨੇ। ਤਾਂ ਜੋ ਲਿਸਟ ਸਾਹਮਣੇ ਆਈ ਹੈਗੀ ਆ, ਜਿਸ ਦੇ ਵਿੱਚ ਛੱਬੀ ਲੋਕਾਂ ਦੇ ਨਾਮ ਜਿਹੜੇ ਨੇ ਸਾਹਮਣੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ ਫੌਜੀਆਂ ਨੇ ਹੁਣ ਅੱਤਵਾਦੀ ਜਿਹੜੇ ਹੈਗੇ ਉਹ ਘੇਰ ਲਏ ਨੇ ਤੇ ਦੋ ਜਿਹੜੇ ਹੈਗੇ ਆ ਉਹ ਢੇਰ ਕੀਤੇ ਗਏ ਨੇ। ਤਾਂ ਤੁਹਾਨੂੰ ਵੱਡੀ ਖਬਰ ਦੱਸ ਰਿਹਾ ਕਿ ਦੋ ਢੇਰ ਕੀਤੇ ਗਏ ਹੈਗੇ ਆ, ਵੱਡੀ ਖਬਰ ਇਸ ਵਕਤ ਦੀ। ਤਾਂ ਛੱਬੀ ਜੋ ਲਿਸਟ ਹੈਗੀ ਆ, ਛੱਬੀ ਜਾਣਿਆਂ ਦੀ ਲਿਸਟ ਜਿਹੜੀ ਹੈਗੀ ਉਹ ਸਾਹਮਣੇ ਆਈ ਹੈਗੀ ਆ ਕਿ ਜੋ ਇਹ ਸਾਰੇ ਇਸ ਹਮਲੇ ਦੇ ਵਿੱਚ ਮਾਰੇ ਗਏ ਨੇ। ਤਾਂ ਇਸ ਦੇ ਵਿੱਚ ਤੁਸੀਂ ਦੇਖੋਗੇ ਸਾਰੇ ਹੀ ਮੇਲ ਨੇ, ਕੋਈ ਵੀ ਫੀਮੇਲ ਨਹੀਂ ਹੈ। ਬਕਾਇਦਾ ਜੋ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਫੀਮੇਲ ਜੋ ਹੈਗੀਆਂ ਉਹ ਬੈਠੀਆਂ ਹੋਈਆਂ ਨੇ, ਉਹਨਾਂ ਦੇ ਨਾਲ ਉਹਨਾਂ ਦਾ ਪਤੀ ਜੋ ਮ੍ਰਿਤਕ ਨਜ਼ਰ ਆ ਰਿਹਾ ਹੈ ਤੇ ਕਈ ਔਰਤਾਂ ਦੀਆਂ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਮੇਰੇ ਸਾਹਮਣੇ ਹੀ ਮੇਰੇ ਪਤੀ ਨੂੰ ਮਾਰ ਦਿੱਤਾ ਗਿਆ, ਅਸੀਂ ਮਿੰਨਤਾਂ ਵੀ ਕੀਤੀਆਂ ਪਰ ਕਿਸੇ ਨੇ ਨਹੀਂ ਸੁਣੀਆਂ। ਤਾਂ ਅਜਿਹੀਆਂ ਵੱਖ-ਵੱਖ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਹੁਣ ਪੀਐਮ ਨਰਿੰਦਰ ਮੋਦੀ ਜੋ ਕਿ ਸਾਊਦੀ ਅਰਬ ਗਏ ਹੋਏ ਸੀ, ਉਹ ਵੀ ਵਾਪਸ ਆ ਚੁੱਕੇ ਨੇ। ਵਾਪਸ ਆ ਕੇ ਉਹਨਾਂ ਦੇ ਵੱਲੋਂ ਹਵਾਈ ਅੱਡੇ ਤੇ ਹੀ ਵੱਡੇ ਪੱਧਰ ਉੱਤੇ ਜਿਹੜੀ ਹੈਗੀ ਮੀਟਿੰਗ ਸੱਦੀ ਗਈ ਹੈਗੀ, ਮੀਟਿੰਗ ਜਿਹੜੀ ਹੈਗੀ ਕੀਤੀ ਜਾ ਰਹੀ ਹੈਗੀ ਆ। ਹੋ ਸਕਦਾ ਉੱਥੇ ਵੱਡੇ ਪੱਧਰ ਉੱਤੇ ਕੋਈ ਫੈਸਲਾ ਕੀਤਾ ਜਾਵੇ, ਫੈਸਲਾ ਅਜਿਹਾ ਕੁਝ ਕੀਤਾ ਜਾਵੇ ਤਾਂ ਜੋ, ਕਿਉਂਕਿ ਬਦਲਾ ਹੁਣ ਹਰ ਕੋਈ ਚਾਹੁੰਦਾ ਹੈ ਕਿ ਆਖਰ ਕੀ ਹੋਵੇਗਾ ਜੋ ਇਹ ਛੱਬੀ ਤੋਂ ਸਤਾਈ ਜਿਹੜੇ ਹੈਗੇ ਜਿਨ੍ਹਾਂ ਨੂੰ ਮਾਰ ਗਿਰਾਇਆ ਹੈਗਾ, ਜੋ ਕਿ ਆਨੰਦ ਮਾਣਨ ਦੇ ਲਈ ਗਏ ਹੋਏ ਸੀ, ਆਖਰ ਇਹਨਾਂ ਦਾ ਕਸੂਰ ਕੀ ਸੀਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਜੋ ਪੀਐਮ ਨਰਿੰਦਰ ਮੋਦੀ ਨੇ ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਦੂਜੇ ਪਾਸੇ ਗ੍ਰਹਿ ਮੰਤਰੀ ਜੋ ਨੇ ਉਹ ਵੀ ਮੌਕੇ ਤੇ ਪਹੁੰਚੇ ਹੋਏ ਨੇ। ਲਗਾਤਾਰ ਵੱਖ-ਵੱਖ ਦੇਸ਼ਾਂ ਤੋਂ, ਵਿਦੇਸ਼ਾਂ ਤੋਂ ਇਸ ਹਮਲੇ ਦੀ ਨਿੰਦਾ ਕੀਤੀ ਜਾ ਰਹੀ ਹੈ, ਕਾਰਵਾਈ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ। ਚੰਡੀਗੜ੍ਹ, ਪੰਚਕੂਲਾ, ਹਰਿਆਣਾ, ਹਰ ਪਾਸਿਓਂ ਤੋਂ ਜਿਹੜੇ ਹੈਗੇ ਜੰਮੂ ਕਸ਼ਮੀਰ ਦੇ ਵਿੱਚ ਸੈਲਾਨੀ ਗਏ ਹੋਏ ਸੀ, ਜਿਨ੍ਹਾਂ ਉਤੇ ਇਹ ਅੱਤਵਾਦੀ ਹਮਲਾ ਹੋਇਆ ਤੇ ਉਹਨਾਂ ਨੂੰ ਮਾਰ ਗਿਰਾਇਆ। ਕਈਆਂ ਦੀ ਅੱਠ ਸਾਲ ਅੱਠ ਦਿਨ ਪਹਿਲਾਂ ਵਿਆਹ ਹੋਇਆ ਸੀ, ਕਈਆਂ ਦਾ ਵਿਆਹ ਜੋ ਹੈ ਦੋ ਕੁ ਮਹੀਨੇ ਪਹਿਲਾਂ ਹੋਇਆ ਸੀ। ਤਾਂ ਇਹਨਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਗੁਹਾਰ ਇਨਸਾਫ ਦੀ ਲਗਾਈ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਅੱਗੇ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਅਪਡੇਟ ਸਾਨੂੰ ਦੇਖਣ ਨੂੰ ਮਿਲਦਾ ਹੈ।